ਤੇਰਾਂ ਪੋਹ ਦਾ ਇਤਿਹਾਸ। ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਨਵਾਬ ਵਜ਼ੀਰ ਖਾਂ ਸੂਬਾ-ਏ ਸਰਹੰਦ ਦੀ ਕਚਹਿਰੀ ਵਿੱਚ ਆਖਰੀ ਵਾਰ ਪੇਸ਼ੀ ਤੇ ਲਿਆਂਦਾ ਜਾਂਦਾ ਹੈ। ਪਿਛਲੇ ਦਿਨ ਬਾਰਾਂ ਪੋਹ ਨੂੰ ਨਵਾਬ ਸੂਬਾ-ਏ ਸਰਹੰਦ ਵਜ਼ੀਰ ਖਾਂ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਭੇਜ ਦਿੰਦਾ ਹੈ ਅਤੇ ਉਹਨਾਂ ਨੂੰ ਇੱਕ ਰਾਤ ਦਾ ਵਕਤ ਸੋਚਣ ਲਈ ਦਿੰਦਾ ਹੈ। ਜਦੋਂ ਹੀ ਤੇਰਾਂ ਪੋਹ ਦਾ ਦਿਨ ਚੜ੍ਹਦਾ ਹੈ ਤਾਂ ਅੱਜ ਦੇ ਦਿਨ ਨਵਾਬ ਕਚਹਿਰੀ ਲਗਾਉਂਦਾ ਹੈ ਅਤੇ ਸਾਰੇ ਅਮੀਰ ਵਜ਼ੀਰ ਕਚਹਿਰੀ ਵਿੱਚ ਆਉਂਦੇ ਹਨ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਿਪਾਹੀ ਲੈਣ ਲਈ ਠੰਡੇ ਬੁਰਜ ਵਿੱਚ ਜਾਂਦੇ ਹਨ ਅਤੇ ਮਾਤਾ ਗੁਜਰੀ ਜੀ ਨੂੰ ਆਖਦੇ ਨੇ ਕਿ ਬੱਚਿਆਂ ਨੂੰ ਸਾਡੇ ਨਾਲ ਭੇਜ ਦੇਵੋ ਅਤੇ ਮਾਤਾ ਗੁਜਰੀ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਕੁਝ ਸਮਾਂ ਰੁਕੋ, ਮੈਂ ਇਹਨਾਂ ਨੂੰ ਤਿਆਰ ਕਰ ਦੇਵਾਂ। ਉਸ ਵੇਲੇ ਦੇ ਸੀਨ ਨੂੰ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਜਾਣੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰ ਦੂੰ ਜਰਾ ਮੂੰਹ ਧੁਲਾ ਤੋ ਲੂੰ, ਪਿਆਰੇ ਸਿਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਮੈਂ ਲੂੰ। ਇਸ ਤਰ੍ਹਾਂ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਦੇ ਸਿਰਾਂ ਤੇ ਛੋਟੀਆਂ-ਛੋਟੀਆਂ ਕਲਗੀਆਂ ਸਜਾ ਕੇ ਸਿਪਾਹੀਆਂ ਨਾਲ ਭੇਜ ਦਿੰਦੇ ਨੇ ਅਤੇ ਆਪ ਥੰਮਲੇ ਦੇ ਨਾਲ ਲੱਗ ਕੇ ਬੈਠ ਜਾਂਦੇ ਨੇ। ਛੋਟੇ ਸਾਹਿਬਜ਼ਾਦੇ ਨਵਾਬ ਦੀ ਕਚਹਿਰੀ ਵਿੱਚ ਪਹੁੰਚਦਿਆਂ ਹੀ ਗੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਬ ਸੂਬਾ ਸਰਹੰਦ ਸਾਹਿਬਜ਼ਾਦਿਆਂ ਨੂੰ ਪੁੱਛਦਾ ਹੈ ਕਿ ਤੁਹਾਡੇ ਕੋਲ ਹਲੇ ਵੀ ਵਕਤ ਹੈ, ਜੇਕਰ ਤੁਸੀਂ ਇਸਲਾਮ ਕਬੂਲ ਕਰ ਲਵੋਗੇ ਤਾਂ ਤੁਹਾਡੀਆਂ ਜਾਨਾਂ ਬਖਸ਼ ਦਿੱਤੀਆਂ ਜਾਣਗੀਆਂ ਅਤੇ ਤੁਸੀਂ ਰਾਜ ਭਾਗ ਭੋਗੋਗੇ। ਪਰ ਸਾਹਿਬਜ਼ਾਦੇ ਈਣ ਨਹੀਂ ਮੰਨਦੇ ਅਤੇ ਆਖਦੇ ਨੇ ਕਿ ਸਾਨੂੰ ਮਰਨਾ ਮਨਜ਼ੂਰ ਹੈ, ਪਰ ਆਪਣੇ ਧਰਮ ਤੋਂ ਮੂੰਹ ਫੇਰਨਾ ਮਨਜ਼ੂਰ ਨਹੀਂ। ਵਜ਼ੀਰ ਖਾਂ ਗੁੱਸੇ ਵਿੱਚ ਆ ਕੇ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੰਦਾ ਹੈ। ਨੀਹਾਂ ਵਿੱਚ ਚਿਣਨ ਲਈ ਕਚਹਿਰੀ ਦੇ ਨਾਲ ਹੀ ਜਗ੍ਹਾ ਨਿਸ਼ਚਿਤ ਕੀਤੀ ਜਾਂਦੀ ਹੈ। ਸਾਹਿਬਜ਼ਾਦਿਆਂ ਨੂੰ ਇੱਕ ਜਗ੍ਹਾ ਤੇ ਖੜ੍ਹਾ ਕੇ ਇੱਟਾਂ ਚਿਣਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ। ਉਧਰ ਸਾਹਿਬਜ਼ਾਦਿਆਂ ਨੇ ਵੀ ਜਪਜੀ ਸਾਹਿਬ ਦਾ ਪਾਠ। ਕੰਧ ਜਦੋਂ ਗੋਡਿਆਂ ਤੱਕ ਆਈ ਤਾਂ ਨਵਾਬ ਫਿਰ ਪੁੱਛਦਾ ਹੈ ਕਿ ਹਜੇ ਵੀ ਤੁਹਾਡੇ ਕੋਲ ਵਕਤ ਹੈ, ਇਸਲਾਮ ਕਬੂਲ ਕਰ ਲਵੋ। ਪਰ ਸਾਹਿਬਜ਼ਾਦੇ ਈਣ ਨਹੀਂ ਮੰਨਦੇ। ਇੱਟਾਂ ਇਸ ਤਰੀਕੇ ਦੇ ਨਾਲ ਚਿਣੀਆਂ ਜਾ ਰਹੀਆਂ ਸਨ ਜਿਸ ਵਿੱਚ ਸਾਹਿਬਜ਼ਾਦਿਆਂ ਦੇ ਸਰੀਰ ਜਕੜੇ ਜਾ ਰਹੇ ਸੀ। ਜਦੋਂ ਦੀਵਾਰ ਛਾਤੀਆਂ ਤੱਕ ਆਈ ਤਾਂ ਸਾਹ ਫੁੱਲਣ ਲੱਗੇ। ਨਵਾਬ ਨੇ ਫਿਰ ਪੁੱਛਿਆ ਕਿ ਇਸਲਾਮ ਕਬੂਲ ਕਰ ਲਵੋ, ਤੁਹਾਡੀਆਂ ਜਾਨਾਂ ਬਖਸ਼ ਦਿੱਤੀਆਂ ਜਾਣਗੀਆਂ। ਪਰ ਸਾਹਿਬਜ਼ਾਦੇ ਈਣ ਨਹੀਂ ਮੰਨਦੇ। ਦੀਵਾਰ ਸਿਰਾਂ ਤੱਕ ਪੂਰੀ ਹੋਈ ਅਤੇ ਕੁਝ ਹੀ ਪਲਾਂ ਬਾਅਦ ਦੀਵਾਰ ਡਿੱਗ ਪਈ ਅਤੇ ਸਾਹਿਬਜ਼ਾਦੇ ਗੁੰਮ ਅਵਸਥਾ ਵਿੱਚ ਧਰਤੀ ਉੱਪਰ ਡਿੱਗ ਪਏ। ਸਿਪਾਹੀਆਂ ਨੇ ਜਾ ਕੇ ਵੇਖਿਆ ਕਿ ਇਹਨਾਂ ਦੀਆਂ ਸਾਹ ਰਗਾਂ ਹਜੇ ਚੱਲ ਰਹੀਆਂ ਨੇ ਤਾਂ ਸੂਬਾ ਸਰਹੰਦ ਨੇ ਸਾਹ ਰਗਾਂ ਨੂੰ ਵੱਢਣ ਦਾ ਹੁਕਮ ਦੇ ਦਿੱਤਾ, ਪਰ ਸਾਹ ਰਗਾਂ ਵੱਢਣ ਲਈ ਕੋਈ ਵੀ ਤਿਆਰ ਨਾ ਹੋਇਆ। ਤਾਂ ਵਜ਼ੀਰ ਖਾਂ ਨੇ ਆਪਣੇ ਕੈਦੀਆਂ ਸਾਸਲ ਬੇਗ ਅਤੇ ਬਾਸਲ ਬੇਗ ਨੂੰ ਕਿਹਾ, ਜੇਕਰ ਤੁਸੀਂ ਇਹ ਕੰਮ ਕਰੋਗੇ ਤਾਂ ਤੁਹਾਡੀ ਪੂਰੀ ਸਜ਼ਾ ਮਾਫ ਕਰ ਦਿੱਤੀ ਜਾਵੇਗੀ। ਲਾਲਚ ਵਿੱਚ ਆ ਕੇ ਸਾਸਲ ਬੇਗ ਅਤੇ ਬਾਸਲ ਬੇਗ ਨੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਕੱਟ ਦਿੱਤੀਆਂ। ਜਦ ਦੀਵਾਨ ਟੋਡਰਮੱਲ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਣਾ ਹੈ, ਤਾਂ ਉਹ ਨਵਾਬ ਦੀ ਕਚਹਿਰੀ ਵੱਲ ਦੌੜਿਆ ਪਰ ਜਦੋਂ ਤੱਕ ਉਹ ਪਹੁੰਚਿਆ, ਉਦੋਂ ਤੱਕ ਇਹ ਵਰਤਾਰਾ ਵਰਤ ਚੁੱਕਾ ਸੀ। ਸਾਹਿਬਜ਼ਾਦਿਆਂ ਦੇ ਕੋਮਲ ਸਰੀਰ ਵੇਖ ਕੇ ਟੋਡਰ ਮੱਲ ਦੀਆਂ ਧਾਹਾਂ ਨਿਕਲ ਗਈਆਂ। ਦੀਵਾਨ ਟੋਡਰ ਮੱਲ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਦੇ ਕੋਲ ਪਹੁੰਚੇ, ਪਰ ਸੋਚਣ ਲੱਗੇ ਕਿ ਹੁਣ ਮਾਤਾ ਗੁਜਰੀ ਜੀ ਨੂੰ ਕਿਸ ਤਰ੍ਹਾਂ ਦੱਸੀਏ। ਮਾਤਾ ਗੁਜਰੀ ਜੀ ਦੀਆਂ ਅੱਖਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਉਡੀਕ ਦੇਖ ਕੇ ਮੋਤੀ ਰਾਮ ਮਹਿਰਾ ਜੀ ਦੀਆਂ ਧਾਹਾਂ ਨਿਕਲ ਗਈਆਂ ਅਤੇ ਮਾਤਾ ਗੁਜਰੀ ਜੀ ਦੇ ਚਰਨੀਂ ਡਿੱਗ ਕੇ ਰੋਣ ਲੱਗ ਪਿਆ। ਮਾਤਾ ਗੁਜਰੀ ਜੀ ਨੇ ਪੁੱਛਿਆ ਕਿ ਕੀ ਭਾਣਾ ਵਾਪਰਿਆ, ਤਾਂ ਦੀਵਾਨ ਟੋਡਰ ਮੱਲ ਨੇ ਰੋਂਦਿਆਂ ਕਿਹਾ ਕਿ ਅਸੀਂ ਸਾਹਿਬਜ਼ਾਦਿਆਂ ਲਈ ਕੁਝ ਵੀ ਨਹੀਂ ਕਰ ਸਕੇ। ਇਹ ਖਬਰ ਸੁਣ ਕੇ ਮਾਤਾ ਗੁਜਰੀ ਜੀ ਸਮਾਧੀ ਲੀਨ ਹੋ ਗਏ ਅਤੇ ਆਪਣੇ ਦਵਾਰ ਚੜ੍ਹਾ ਕੇ ਆਪਣਾ ਸਰੀਰ ਤਿਆਗ ਦਿੱਤਾ। ਸੂਬਾ ਸਰਹੰਦ ਨੇ ਤਿੰਨਾਂ ਮ੍ਰਿਤਕ ਸਰੀਰਾਂ ਨੂੰ ਕਿਲ੍ਹੇ ਕੋਲ ਵਗਦੀ ਹੰਸਲਾ ਨਦੀ ਦੇ ਕਿਨਾਰੇ ਸੁੱਟ ਦਿੱਤਾ ਤਾਂ ਜੋ ਜੰਗਲੀ ਜਾਨਵਰ ਇਹਨਾਂ ਸਰੀਰਾਂ ਨੂੰ ਖਾ ਜਾਣ, ਪਰ ਇਹਨਾਂ ਸਰੀਰਾਂ ਦੀ ਰਾਖੀ ਇੱਕ ਜੰਗਲੀ ਸ਼ੇਰ ਨੇ ਕੀਤੀ। ਇਹ ਸੀ ਤੇਰਾਂ ਪੋਹ ਦਾ ਇਤਿਹਾਸ। ਅਗਲੀ ਵੀਡੀਓ ਵਿੱਚ ਅਗਲਾ ਇਤਿਹਾਸ ਸਾਂਝਾ ਕੀਤਾ ਜਾਵੇਗਾ। ਉਦੋਂ ਤੱਕ ਜੁੜੇ ਰਹੋ ਤੁਸੀਂ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।